ਤੁਸੀਂ ਆਪਣੇ ਫਾਈਨੈਂਸ਼ੀਅਲ ਕਿਵੇਂ ਮੈਨੇਜ ਕਰਦੇ ਹੋ? ਜਿਵੇਂ ਖਰਚਾ ਰੋਜ਼ ਦਾ ਮੈਨੂੰ ਲੱਗਦਾ ਹਜ਼ਾਰ ਦੋ ਹਜ਼ਾਰ ਖਰਚਾ ਹੋਣਾ ਰੋਜ਼ ਦਾ ਕਿ ਜ਼ਿਆਦਾ? ਬੱਚਿਆਂ ਦਾ ਬੱਚਿਆਂ ਦਾ
ਮੇਰਾ ਬੱਚਿਆਂ ਦਾ ਭਾਜੀ ਨਾ ਹੀ ਪੁੱਛੋ।
ਰੋਜ਼ ਦਾ ਕਿੰਨਾ ਖਰਚਾ?
ਇਹ ਭਾਜੀ ਤੁਸੀਂ ਹਿਸਾਬ ਲਾ ਲਓ ਕਿ ਛੇ ਕੁ ਕਿੱਲੋ ਗਿਰੀਆਂ ਵਾ, ਕਿੰਨੇ ਦੀਆਂ ਆਉਂਦੀਆਂ?
ਹਾਂ, ਅੱਠ ਸੌ ਰੁਪਏ ਕਿੱਲੋ ਹੋਣੀ ਆ।
ਅੱਠ ਸੌ ਸੱਤਰ ਰੁਪਏ ਕਿੱਲੋ ਅੱਜ ਦੇ ਰੇਟ 'ਚ।
ਪੰਜ ਹਜ਼ਾਰ ਰੁਪਏ ਕਿੱਲੋ, ਪੰਜ ਹਜ਼ਾਰ ਰੁਪਏ ਦੀ ਗਿਰੀਆਂ ਹੀ ਹੋ ਗਈਆਂ ਇਕੱਲੀਆਂ।
ਹਾਂਜੀ, ਦੋ ਕਿੱਲੋ ਘਿਓ।
ਹਾਂ, ਉਹ ਕੀ ਰੇਟ ਹੈ ਕਿ ਉਹ
ਕੁਝ ਤਾਂ ਇਹ ਕਿੰਨੇ ਬਾਰਾਂ ਛੇ ਸੌ ਬਾਰਾਂ ਸੌ ਰੁਪਏ ਦਾ
ਛੇ ਸੌ ਰੁਪਏ, ਮਤਲਬ ਛੇ ਛੇ ਹਜ਼ਾਰ ਬਾਹਠ ਸੌ ਰੁਪਏ ਖਰਚਾ ਹੀ ਹੈ ਰੋਜ਼ ਦਾ।
ਇਹ ਵੀ ਹੋ ਗਿਆ ਭਾਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਹੋ ਗਿਆ ਮਹੀਨੇ ਦਾ।
ਹਜੇ ਸੁਣੋ,
ਹੂੰ, ਅੱਛਾ ਜੀ, ਹੋਰ ਸੁਣੀਏ।
ਰਗੜਾ ਲਾਓ ਭਾਜੀ।
ਹਾਂ
ਰਗੜੇ 'ਚ ਗਿਰੀਆਂ ਪੈਂਦੀਆਂ ਕੁਝ ਚਾਰ ਕੁ ਕਿੱਲੋ ਗਿਰੀਆਂ, ਖਸਖਾਸ, ਮਗਜ, ਲਾਚੀਆਂ, ਹਫ਼ਤੇ 'ਚ ਇੱਕ ਦਿਨ, ਅਤੇ ਦੁੱਧ।
ਹਾਂ ਹੂੰ, ਰੋਜ਼। ਹਾਂ, ਮੈਨੂੰ ਲੱਗਦਾ ਮੁਨੀਮ ਤੁਹਾਡਾ ਤਾਜ ਹੀ ਹੈ, ਤਾਜ ਨੂੰ ਹੀ ਪੁੱਛ ਲੈਂਦੇ ਕਿ ਮਹੀਨੇ ਦਾ ਖਰਚ ਕਿੰਨਾ ਖਰਚਾ ਮੁਨੀਮ ਸਾਹਿਬ? ਦੋ ਤਿੰਨ ਲੱਖ ਰੁਪਏ ਖਰਚਾ ਹੋਏਗਾ ਮਹੀਨੇ ਦਾ? ਤਿੰਨ ਕੁ ਲੱਖ ਰੁਪਏ ਹੋਏਗਾ ਐਵਰੇਜ?
ਤਿੰਨ ਕੁ ਲੱਖ ਭਾਜੀ। ਅਕ ਮੈਂ ਕੱਲ੍ਹ ਹੀ ਇਹ ਲਿਖਿਆ, ਮੈਂ ਲਿਖ ਕੇ ਰੱਖਦਾ ਭਾਜੀ ਸਾਰਾ ਕੁਛ।
ਕਿੰਨਾ?
ਇਹ ਮਈ ਤੋਂ ਲੈ ਕੇ ਅਕਤੂਬਰ ਤੱਕ ਦੋ ਸੌ ਤੋਂ ਪਲੱਸ ਰਹੇ ਬੱਚੇ।
ਹੂੰ ਹੂੰ ਠੀਕ ਹੈ, ਹਰ ਮਹੀਨੇ।
ਹਾਂ, ਅਤੇ ਇੰਨਾ ਖਰਚਾ ਆਇਆ।
ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਛੇ ਮਹੀਨੇ ਤੇ ਤਿੰਨ ਲੱਖ ਰੁਪਏ ਮਹੀਨੇ ਦਾ ਵੀ ਲਾ ਲਓ, ਅਠਾਰਾਂ ਲੱਖ ਰੁਪਏ, ਵੀਹ ਲੱਖ ਰੁਪਏ ਤੁਸੀਂ ਲਾ ਤਾ।
ਹੂੰ
ਇੰਨਾ ਫਾਈਨੈਂਸ ਕਿੱਦਾਂ ਮੈਨੇਜ ਕਰਦੇ ਹੋ ਫਿਰ?
ਹੂੰ ਭਾਜੀ ਪਤਾ ਨਹੀਂ ਲੱਗਦਾ ਯਾਰ, ਕਸਮੀ ਗੱਲ ਆ, ਕਿੱਦਾਂ ਹੋਈ ਜਾਣ ਡਿਆ ਸਾਰਾ ਕੁਛ।
ਫਿਰ ਵੀ ਕਿਤੋਂ ਤਾਂ ਹੁੰਦਾ ਹੀ ਹੋਏਗਾ।
ਹਾਂ, ਵੀਰਾਂ ਕਰਕੇ ਆ ਮੈਂ।
ਲੋਕ ਸਪੋਰਟ ਕਰ ਰਹੇ ਨੇ ਤੁਹਾਨੂੰ।
ਹਾਂ ਭਾਜੀ, ਸਾਰਾ ਪੰਜਾਬ ਸਪੋਰਟ ਕਰਨ ਡਿਆ।
ਓਕੇ, ਵੈਰੀ ਵੈਰੀ ਗੁੱਡ ਯਾਰ।
ਮੈਂ ਕੱਲ੍ਹ ਇਹ ਵੀਡੀਓ ਪਾਈ।
ਇਸ ਵੀਡੀਓ ਦੀ ਵੀ ਜਿੰਨੀ ਕਮਾਈ ਹੋਏਗੀ ਨਾ, ਉਹ ਸਾਰੀ ਦੀ ਸਾਰੀ ਆਪਾਂ ਗਿਰੀਆਂ ਤੇ ਹੀ ਭੇਜਾਂਗੇ। ਇੱਦਾਂ ਦੀ ਕਮਾਈ ਮੈਂ ਤੁਹਾਡੀ ਮਿਹਨਤ ਦੀ, ਜਿਹੜੀ ਤੁਹਾਡੀ, ਜਿਹੜੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਪੋਡਕਾਸਟ ਸੁਣਨਗੇ, ਜਿੰਨੀ ਮੋਨੇਟਾਈਜੇਸ਼ਨ ਇਹਦੀ ਬਣੇਗੀ, ਉਹ ਸਾਰੀਆਂ ਦੀ ਸਾਰੀਆਂ ਅਸੀਂ ਗਿਰੀਆਂ ਹੀ ਲੈ ਕੇ ਦੇਵਾਂਗੇ।
ਚੜ੍ਹਦੀ ਕਲਾ ਭਾਜੀ। ਹਾਂਜੀ,
ਮੈਂ ਇਹ ਪੋਡਕਾਸਟ ਪੈਸੇ ਲਈ ਨਹੀਂ ਕੀਤਾ।
ਚੜ੍ਹਦੀ ਕਲਾ। ਗਿਰੀਆਂ ਹੀ ਦਿਓ ਬਸ ਸਾਨੂੰ, ਗਿਰੀ ਜ਼ਿਆਦਾ ਲੱਗਦੀ ਹੁਣ ਸਿਆਲ ਵੀ ਆਉਣ ਡਿਆ।
ਨਹੀਂ, ਗਿਰੀ, ਹਾਂ, ਗਿਰੀਆਂ ਲੱਗਣੀਆਂ।
ਅਤੇ ਮੈਂ ਬੱਚਿਆਂ ਨੂੰ ਇਹ ਕਿਹਾ ਵਾ ਕਿ ਹੁਣ ਆਪਾਂ ਖੋਆ ਮਾਰਾਂਗੇ ਸਿਆਲ।
ਇਹ ਕਮਾਈ ਕਮੂਈ ਨੂੰ ਸਾਈਡ 'ਤੇ ਰੱਖ ਕੇ ਵੈਸੇ ਹੀ ਸੌ ਕਿੱਲੋ ਗਿਰੀਆਂ ਭਿਜਵਾ ਦਾਂ। ਕਿੰਨੇ ਦੀਆਂ ਸੌ ਕਿੱਲੋ? ਸੱਠ ਸੱਤਰ ਹਜ਼ਾਰ ਦੀਆਂ, ਨੱਬੇ ਹਜ਼ਾਰ ਦੀਆਂ ਵੈਸੇ ਹੀ ਲੈ ਲਿਓ। ਸੌ ਕਿੱਲੋ ਗਿਰੀਆਂ ਤੁਹਾਨੂੰ ਵੈਸੇ ਹੀ ਭੇਜ ਦਾਂਗੇ। ਕਿੰਨੀ ਲੱਗਦੀ ਰੋਜ਼ ਦੀ ਗਿਰੀ?
ਗਿਰੀ ਭਾਜੀ ਛੇ ਕੁ ਕਿੱਲੋ ਲਾ ਲਓ ਤੁਸੀਂ, ਵਿੱਚ ਛੋਲੇ ਵੀ ਹੁੰਦੇ ਆ, ਸੌਗੀ ਵੀ ਹੁੰਦੀ ਆ।
ਹਾਂ, ਕੋਈ ਬੰਦਾ ਫਾਈਨਲ ਕੀਤਾ ਹੋਇਆ ਜਿਹਦੇ ਕੋਲ ਲੈਂਦੇ ਹੋ ਗਿਰੀਆਂ ਕਿ?
ਬੰਦਾ ਭਾਜੀ ਬਦਲ ਦਈਦਾ ਜੋ ਖਰਾਬ ਕਰਨ ਲੱਗ ਪਏ।
ਹਾਂ, ਨਹੀਂ, ਕਈ ਵਾਰ ਦਿੱਲੀਓਂ ਦੁੱਲੀਓਂ ਕੋਈ ਬੰਦਾ ਜਿਹੜਾ ਇੰਪੋਰਟਰ ਹੋਵੇ, ਜਿਹੜਾ ਤੁਹਾਨੂੰ ਘੱਟ ਰੇਟ 'ਚ ਗਿਰੀਆਂ ਦਾ ਪੈਸੇ ਲੈ ਲਿਆ ਕਰੇ,
ਨਹੀਂ ਭਾਜੀ, ਹਾਂ ਸਾਡੇ ਕੋਲ ਹੈ ਨਹੀਂ ਜੇ ਕੋਈ ਹੈ ਵੀਰ ਤੇ।
ਕੰਟੈਕਟ ਕਰੋ।
ਹਾਂ, ਨੰਬਰ ਬੋਲਦਾ।
ਇੱਦਾਂ ਦੇ ਬੰਦੇ ਤਾਂ ਬਹੁਤ ਲਿਆ ਕਰੋ, ਇਹਦੀ ਤਾਂ ਅਲੱਗ ਰੀਲ ਪਾ ਦਿਆ ਕਰੋ ਕਿ ਅਸੀਂ ਗਿਰੀਆਂ ਤਾਂ ਲੈਣੀਆਂ ਹੀ ਹੁੰਦੀਆਂ ਅਤੇ ਅਸੀਂ ਆਹ ਗਿਰੀ ਆਹ ਰੇਟ 'ਚ ਲੈ ਰਹੇ ਹਾਂ, ਜੇ ਕੋਈ ਇਸ ਤੋਂ ਸਸਤੀ ਸਾਨੂੰ ਵਧੀਆ ਇਹੀ ਕੁਆਲਿਟੀ ਦੀ ਗਿਰੀ ਦੇ ਸਕਦਾ ਤਾਂ ਸਾਡੇ ਨਾਲ ਕੰਟੈਕਟ ਕਰੇ।
ਹੂੰ ਹੂੰ ਹੂੰ
ਕਈ ਵਾਰ ਕੀ ਹੁੰਦਾ ਕਿ ਵੱਡੇ ਹੋ, ਕਿਉਂਕਿ ਤੁਹਾਡੀ ਰੀਲ ਵਾਇਰਲ ਬਹੁਤ ਹੁੰਦੀ ਹੈ, ਤਾਂ ਕਿਸੇ ਵੱਡੇ ਹੋਲਸੇਲਰ ਤੱਕ ਗਿਰੀ ਜੇ ਉਹ ਵੀਡੀਓ ਪਹੁੰਚ ਜਾਵੇ ਤਾਂ ਤੁਹਾਨੂੰ ਜੇ ਉਹਨੇ ਚਾਲੀ ਪੰਜਾਹ ਰੁਪਏ ਸੌ ਰੁਪਏ ਕਿੱਲੋ ਘਟਾ ਤਾ ਤਾਂ ਉਹ ਵੀ ਬਹੁਤ ਵੱਡੀ ਸੇਵਾ।
ਬਿਲਕੁਲ ਭਾਜੀ।
ਕਿਉਂਕਿ ਸਾਨੂੰ ਇਹੀ ਹੁੰਦਾ ਕਿ ਜਦੋਂ ਵੀ ਕੋਈ ਐਨ ਜੀ ਓ 'ਚ ਲੋੜ ਪੈਂਦੀ ਅਸੀਂ ਵੀਡੀਓ ਪਾ ਦਿੰਦੇ ਹਾਂ, ਸਾਨੂੰ ਫਿਰ ਉਸ ਫੀਲਡ ਦੇ ਸਾਰੇ ਕਾਰੋਬਾਰ ਕਰਨ ਵਾਲੇ ਬੰਦੇ ਫੋਨ ਕਰਨ ਲੱਗ ਜਾਂਦੇ ਨੇ ਕਿ ਸਾਨੂੰ ਇਹਦੇ 'ਚ ਕਰ ਦਿਓ, ਉਹਦੇ 'ਚ ਕਰ ਦਿਓ।